Daily update ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਦੋਸਤੋ, ਅੱਜ ਅਸੀਂ ਖੜੇ ਹਾਂ ਪਿੰਡ ਮਲਕਪੁਰ ਦੇ ਵਿੱਚ। ਮਲਕਪੁਰ ਦੇ ਵਿੱਚ ਅੱਜ ਫੈਮਲੀ ਚਾਰ ਸੌ ਵੀਹ, ਜੋ ਕਿ ਇੱਕ ਵੈਬ ਮੂਵੀ ਆਉਂਦੀ ਸੀਗੀ, ਬੜੀ ਹਿੱਟ ਜਾਂਦੀ ਸੀਗਾ, ਉਹਨਾਂ ਦੇ ਮੇਨ ਕਲਾਕਾਰ ਅੱਜ ਸਾਨੂੰ ਪਿੰਡ ਮਲਕਪੁਰ ਵਿੱਚ ਮਿਲੇ ਨੇ। ਤਾਂ ਅੱਜ ਉਹ ਉਨਤਾਲੀ ਤੱਕ ਲਿਆਏ ਆ, ਫੈਮਲੀ ਚਾਰ ਸੌ ਉਨਤਾਲੀ ਤੱਕ। ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤਾਂ ਕੀ ਕਹਿੰਦੇ ਇਹਦੇ ਬਾਰੇ। ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। Thank you ਜੀ, thank
ਤੁਹਾਨੂੰ ਸਰਪੰਚ ਸਾਹਿਬ ਵੀ ਨਾਲ ਖੜੇ ਹੋ, ਅੱਜ ਤੁਸੀਂ ਵੀ ਸਾਨੂੰ ਇੱਥੋਂ ਮਿਲ ਗਏ ਆ।
ਜੀ।
ਤਾਂ ਤੁਹਾਡੀਆਂ ਜਿੰਨੀਆਂ ਵੀ ਮੂਵੀਆਂ ਆਈਆਂ ਆ ਫੈਮਿਲੀ ਦੇ ਨਾਂ ਤੋਂ ਤੁਸੀਂ ਇਹ ਬਣਾਈਆਂ, ਸਾਰੇ ਨੰਬਰ ਹਿੱਟ ਗਏ, ਸੁਪਰ ਡੁਪਰ ਹਿੱਟ ਗਏ ਆ।
ਹਾਂਜੀ, ਸੁਪਰ ਡੁਪਰ, ਹਾਂਜੀ।
ਤਾਂ ਹੁਣ ਤੁਹਾਡਾ ਮੇਨ ਮਕਸਦ ਕੀ ਹੈ?
ਮੇਨ ਮਕਸਦ ਹੁੰਦਾ ਸਾਡਾ ਜੀ ਲੋਕਾਂ ਨੂੰ ਮੈਸੇਜ ਦੇਣਾ, ਤੇ ਚਲੋ ਹਸਾਉਣਾ ਤਾਂ ਜ਼ਰੂਰੀ ਹੈ, ਜੋ ਲੋਕਾਂ ਨੂੰ ਟੈਨਸ਼ਨ ਹੀ ਇੰਨੀਆਂ ਨੇ। ਸਾਡਾ ਜਿਹੜਾ ਮੇਨ ਮਕਸਦ ਹੁੰਦਾ ਇੱਕ ਮੈਸੇਜ ਦੇਣਾ ਹੁੰਦਾ। ਜਿਵੇਂ ਹੁਣ ਲੈਲਾ ਤੂੰ ਸਰਪੰਚੀ ਆਈ ਹੈ ਫੈਮਲੀ ਚਾਰ ਸੌ ਅਠੱਤੀ, ਤੇ ਉਹਦੇ ਵਿੱਚ ਸੀ ਜਿਹੜੇ ਵੀ ਸੋਚ ਸਮਝ ਕੇ ਵੀ ਵੋਟਾਂ ਪਾਓ, ਵੀ ਵੋਟ ਹੀ ਤੁਹਾਡੀ ਅਧਿਕਾਰ ਹੈ, ਵੋਟ ਹੀ ਤੁਹਾਡਾ ਸਭ ਤੋਂ ਵੱਡੀ ਤਾਕਤ ਹੈ, ਜਿਹਨੂੰ ਤੁਸੀਂ ਗਲਤ ਇਸਤੇਮਾਲ ਨਾ ਕਰੋ। ਤੇ ਉਹਦੇ ਚ ਮੈਸੇਜ ਦਿੱਤਾ ਹੋਇਆ ਵੀ ਸਮਾਜ ਸੇਵਕ ਸਰਪੰਚ ਚੁਣੋ, ਵੀ ਜਿਹੜਾ ਤੁਹਾਡੇ ਪਿੰਡ ਦਾ, ਤੁਹਾਡੇ ਨਗਰ ਦਾ ਭਲਾ ਕਰ ਸਕੇ, ਜਿਹੜਾ ਕੋਈ ਕੈਂਪ ਲਵਾਵੇ, ਖੇਡਾਂ, ਜਿਵੇਂ ਫਰੀ ਦੇ ਉੱਤੇ ਨਾ ਤੁਸੀਂ ਜਾਵੋ, ਆਟਾ ਦਾਲ ਸਕੀਮ, ਬਿਜਲੀ ਫਰੀ, ਫਰੀ ਦੀਆਂ ਚੀਜ਼ਾਂ ਸਾਨੂੰ ਕਮਜ਼ੋਰ ਕਰਦੀਆਂ ਨੇ। ਸੋ ਇਹ ਹੁਣ ਅਸੀਂ ਕਰ ਰਹੇ ਹਾਂ ਉਨਤਾਲੀ, ਉਹ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੀ ਫੈਮਲੀ ਚਾਰ ਸੌ ਉਨਤਾਲੀ ਹੈ। ਉਹ ਹੈਗੀ ਹੈ ਜਿਹੜੇ ਟੀਕੇ ਲਾ ਰਹੇ ਨੇ ਮੁੰਡੇ, ਉਹਨਾਂ ਦੇ ਉੱਤੇ ਹੈਗੀ, ਜਿਹੜੇ ਉੱਪਰੋਂ ਧਰ ਧਰਮਰਾਜ ਥੱਲੇ ਆਉਂਦਾ ਪੰਜਾਬ ਦੇਖਣ, ਉਹ ਦੇਖਦਾ ਵੀ ਜਿਹੜੀ ਸਿੱਖ ਕੌਮ ਨੂੰ ਐਡੀ ਵੱਡੀ ਬਹਾਦਰ ਕੌਮ ਸੀ, ਜਿਨ੍ਹਾਂ ਦੇ ਵੀ ਕੜੇ ਨਾਲ ਸਿਰ ਫੇਹਦੀ ਸੀ, ਅੱਜ ਉਹਦੇ ਨਾਲ ਬੀਅਰ ਦੀਆਂ ਬੋਤਲਾਂ ਖੋਲ ਰਹੇ ਨੇ, ਵੀ ਸਿੱਖੀ ਕਿੱਧਰ ਨੂੰ ਜਾ ਰਹੀ ਹੈ, ਵੀ ਜਿਹੜੇ ਪੰਜਾਬ ਨੂੰ ਕਹਿੰਦਾ ਖਤਮ ਕਰਨ ਵਾਸਤੇ ਮੁਗਲਾਂ ਨੇ ਜ਼ੋਰ ਲਾ ਲਿਆ, ਉਹ ਪੰਜਾਬ ਇੱਕ ਛੋਟੀ ਜਿਹੀ ਸਿਰਿੰਜ ਨਾਲ ਖਤਮ ਹੋ ਗਿਆ।
ਬਹੁਤ ਵਧੀਆ ਮੈਸੇਜ ਦੇਣ ਜਾ ਰਹੇ ਹੋ ਤੁਸੀਂ ਪੰਜਾਬ ਨੂੰ, ਤੁਹਾਨੂੰ ਪਹਿਲਾਂ ਦੀ ਮੁਬਾਰਕਾਂ ਦੇਵਾਂਗੇ।
ਹਾਂਜੀ ਹਾਂਜੀ, thank you.
ਤੇ ਇੱਕ ਤੁਸੀਂ ਪਿੱਛੇ ਜੇ ਪਾਕਿਸਤਾਨ ਵੀ ਜਾਂਦੇ ਹੋ, ਬੜੀ ਤੁਹਾਡੀ ਵਾਇਰਲ ਹੁੰਦੀ ਹੈ ਵੀਡੀਓ, ਪੰਜਾਬੀ ਲਹਿਰ ਦੇ ਵਿੱਚ ਤੁਸੀਂ ਆਉਂਦੇ ਹੋ, ਤਾਂ ਉਹਨਾਂ ਦਾ ਉਧਰ ਦਾ ਰਵੱਈਆ ਕਿਹੋ ਜਿਹਾ ਤੁਹਾਡੇ ਨਾਲ ਵਰਤਿਆ ਜਾਂਦਾ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਉਹ ਆਪਣੇ ਵਰਗੇ ਨੇ, ਆਪਣੇ ਤੋਂ ਵੀ ਵਧੀਆ ਨੇ, ਚੰਗੇ ਲੋਕ ਨੇ, ਤੇ ਉਹ ਚਾਹੁੰਦੇ ਨੇ, ਸਰਦਾਰਾਂ ਦੀ ਬਹੁਤ ਕਦਰ ਕਰਦੇ ਨੇ ਬਹੁਤ, ਕਿਉਂਕਿ ਜਿਹੜੇ ਇੱਧਰੋਂ ਗਏ ਨੇ ਉਹ ਅੱਜ ਵੀ ਚਾਹੁੰਦੇ ਨੇ ਵੀ ਅਸੀਂ ਉੱਧਰਲੇ, ਜਿਵੇਂ ਕਿ ਗੁਰਦਾਸਪੁਰ ਦਾ ਮਿਲਿਆ, ਅਸੀਂ ਗੁਰਦਾਸਪੁਰੀ ਆ, ਅਸੀਂ ਸੰਗਰੂਰ ਤੋਂ ਆਏ ਆ, ਉਹ ਆਪਦੀ ਉਸ ਚੀਜ਼ ਨੂੰ ਕਦੇ ਨਹੀਂ ਭੁੱਲੇ।
ਵਿਰਾਸਤ ਮਤਲਬ ਕਿ ਕਾਇਮ ਰੱਖੀ ਹੋਈ ਹੈ।
ਵਿਰਾਸਤ ਜਿਹੜੀ, ਹਾਂ, ਉਹਨਾਂ ਨੇ ਅੱਜ ਵੀ ਪੁਰਾਣੀਆਂ ਬਿਲਡਿੰਗਾਂ ਆਪਣੇ ਸਰਦਾਰਾਂ ਦੇ ਜਿਹੜੇ ਘਰ ਨੇ ਉਹ ਸਾਂਭ ਕੇ ਰੱਖੇ ਹੋਏ ਨੇ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਹੋਰ ਪਾਸੇ ਪਾਤਾ। ਜੇ ਗੁਰਦੁਆਰੇ ਵਿੱਚ ਵੀ ਕਿਸੇ ਦਾ ਘਰ ਹੈ ਤਾਂ ਉਹ ਜਗ੍ਹਾ ਉਹਨਾਂ ਨੇ ਪਵਿੱਤਰ ਰੱਖੀ ਹੋਈ ਹੈ, ਉਹਦੇ ਚ ਡੰਗਰ ਪਸ਼ੂ ਨਹੀਂ ਵਾੜਦੇ। ਉਹ ਉਹ ਕਹਿੰਦੇ ਵੀ ਇਹ ਯਾਰ ਇਹ ਇਬਾਦਤ ਹੁੰਦੀ ਸੀ ਇੱਥੇ ਵੀ ਮਹਾਰਾਜ ਦਾ ਪ੍ਰਕਾਸ਼ ਸੀ, ਵੀ ਇਹ ਜਿਹੜੀ ਜਗ੍ਹਾ ਇਹ ਅਸੀਂ ਪਵਿੱਤਰ ਹੈਗੀ, ਇੱਥੇ ਨਾ ਅਸੀਂ ਜੁੱਤੀ ਲੈ ਕੇ ਵੜਦੇ ਹਾਂ।
ਸੁੱਚਮਤਾ ਪੂਰੀ ਰੱਖਦੇ ਆ।
ਸੁੱਚਮਤਾ, ਹਾਂਜੀ ਹਾਂਜੀ
ਤਾਂ ਉਹਦੇ 'ਚ ਜਿਵੇਂ ਇੱਕ ਤਾਂ ਖੁਸ਼ੀ ਜਿਹੜੇ ਮੈਡਮ ਜਿਹੜੇ ਬੜੇ ਹਿੱਟ ਆ, ਦੋ ਨੌਜਵਾਨ ਆ ਪੰਜਾਬੀ ਕਪਲ ਦਾ, ਉਹ ਵੀ ਤੁਹਾਨੂੰ ਉੱਥੇ ਮਿਲੇ ਸੀਗੇ।
ਹਾਂਜੀ, ਉਹ ਉਹਨਾਂ ਦਾ ਵੀਜ਼ਾ ਵੀ ਅਸੀਂ ਇਹ ਲਵਾਇਆ ਸੀਗਾ ਪਾਕਿਸਤਾਨ ਦਾ।
ਹੂੰ ਹੂੰ
ਤੇ ਸਾਡੀ ਵਧੀਆ ਸਾਨੂੰ ਜਿਹੜੇ ਵੱਡੇ ਅਫਸਰ ਨੇ, ਜਿਹੜੇ ਵੱਡੇ ਐਮਬੈਸੀ ਵਾਲੇ ਐਮਬੈਸਡਰ ਨੇ, ਉਹ ਸਾਡੇ ਸਾਰੇ ਫੈਨ ਨੇ। ਉੱਥੇ ਸਾਰਾ ਪਾਕਿਸਤਾਨੀ ਫੈਨ ਆ। ਜੇ ਇੱਧਰ ਸਮਝ ਲੈ ਸਾਡੀ ਅੱਸੀ ਪਰਸੈਂਟ ਚੱਲਦੀਆਂ ਨੇ ਫਿਲਮਾਂ, ਉੱਧਰ ਦੋ ਸੌ ਪਰਸੈਂਟ ਚੱਲਦੀਆਂ ਨੇ, ਦੋ ਸੌ ਪਰਸੈਂਟ ਲੋਕ ਲਾਈਕ ਕਰਦੇ ਆ।
ਬੜੀ ਖੁਸ਼ੀ ਹੋਈ ਸਰ ਤੁਹਾਨੂੰ ਮਿਲ ਕੇ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੀਂ ਮੂਵੀ ਦੀਆਂ।
Thank you, thank you so much, thank you ਵੀਰੇ, thank you, thank you.
Thank.